ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਖੜੇ ਹਾਂ ਜੀ ਪਿੰਡ ਕੋਟੜਾ ਕੌੜਿਆਂ ਦਾ, ਤਹਿਸੀਲ ਹੈਗਾ ਜੀ ਫੂਲ ਤੇ ਜ਼ਿਲ੍ਹਾ ਮਿੱਤਰੋ ਹੈਗਾ ਬਠਿੰਡਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਲੈ ਕੇ ਆਏ ਹਾਂ। ਬਾਈ ਗੱਗੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ ਵੀ ਕਦੋਂ ਦੀਆਂ ਸੂਈਆਂ ਹੋਈਆਂ ਨੇ, ਜਿਹਦੇ ਵਿੱਚੋਂ ਤਿੰਨ ਜਾਨਵਰ ਮਿੱਤਰੋ ਸੂਏ ਪਏ ਨੇ, ਇੱਕ ਸੂਣ ਵਾਲੀ ਆ। ਕਰਦੇ ਹਾਂ ਪੂਰੀ ਗੱਲਬਾਤ, ਫਿਰ ਮਿੱਤਰੋ ਆਪਾਂ ਕੱਲਾ ਕੱਲਾ ਪਸ਼ੂ ਦਿਖਾਉਂਦੇ ਜਾਵਾਂਗੇ, ਨਾਲ ਦੀ ਨਾਲ ਮਿੱਤਰੋ ਆਪਾਂ ਡਿਟੇਲ ਬਾਈ ਤੋਂ ਦਿੰਦੇ ਜਾਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ? ਕੰਮ ਵਪਾਰ ਦਾ?
ਠੀਕ ਠਾਕ ਵਧੀਆ ਭਰਾ। ਹਾਂ ਬਾਈ, ਵਪਾਰ ਦਾ ਕੰਮ ਆਪਣਾ।
ਓਕੇ, ਕਿੰਨੇ ਕੁ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਪਰ ਉਹਦੇ ਆਉਂਦੇ ਜਾਂਦੇ ਆ ਬਾਈ, ਚਾਰ ਚਾਰ ਪੰਜ ਪੰਜ ਮੈਸਾਂ ਆ ਜਾਂਦੀਆਂ, ਵਿਕ ਜਾਂਦੀਆਂ।
ਓਕੇ, ਅੱਜ ਆਪਣੇ ਕੋਲ ਚਾਰ ਨਗ ਹੈ।
ਹਾਂ, ਅੱਜ ਚਾਰ ਚਾਰ ਨਗ ਆ ਬਾਈ।
ਚਾਰਾਂ ਦੀ ਸਭ ਤੋਂ ਆਪਾਂ ਪਹਿਲਾਂ ਇੱਕ ਤਾਜ਼ੀ ਸੂਈ ਤੋਂ ਸਟਾਰਟਿੰਗ ਕਰਦੇ ਹਾਂ। ਕੱਦ ਮਿੱਤਰੋ ਦਰਮਿਆਨਾ ਹਨਾ, ਤੇ ਦੂਜਾ ਸੂਆ ਸੂਈ ਵੀ ਹੈ।
ਹਾਂ, ਦੂਜਾ
ਕਦੋਂ ਕੁ ਦੀ ਸੂਈ ਹੈ?
ਇਹ ਬਾਈ ਦਸ ਕੁ ਵਜੇ ਸੂਈ ਆ ਸਵੇਰੇ।
ਓਕੇ, ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਤੇ ਮਗਰ ਬੱਚਾ ਕੀ ਹੈ?
ਕੱਟੀ ਆ ਬਾਈ ਮਗਰ।
ਮਗਰ ਕੱਟੀ ਹੈ।
ਜੇ ਜੂ ਸਾਰੀ ਕੰਪਲੀਟ ਆ।
ਚੰਗਾ ਮੋਟਾ ਥਣ ਆ, ਜੇਰ ਬਾਈ ਕਹਿੰਦਾ ਵੀ ਪੈ ਚੁੱਕੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਦੂਜੇ ਸੂਏ ਮਿੱਤਰੋ ਇਹ ਸੂਈ ਹੈ। ਤੇ ਇਹਨੂੰ ਤੋੜ ਕੇ ਦਿਖਾ ਦਿਓ ਜੀ। ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਤੇ ਨਾਲ ਦੀ ਨਾਲ ਮਿੱਤਰੋ ਡਿਟੇਲ ਤੁਹਾਨੂੰ ਦਿੰਦੇ ਜਾਵਾਂਗੇ। ਪਿੰਡ ਕੋਟੜਾ ਕੌੜਿਆਂ ਦਾ, ਤਹਿਸੀਲ ਮੌੜ ਮੰਡੀ ਆ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਰਾਮਪੁਰਾ ਸ਼ਹਿਰ ਤੋਂ ਇਹ ਤਕਰੀਬਨ
ਤਿੰਨ ਕਿਲੋਮੀਟਰ।
ਤਿੰਨ ਕਿਲੋਮੀਟਰ ਤੇ ਪਿੰਡ ਆਉਂਦਾ। ਕੱਦ ਦਰਮਿਆਨਾ, ਵਜਨ ਮਿੱਤਰੋ ਚੰਗਾ ਤੇ ਤਾਜ਼ੀ ਸੂਈ ਆ, ਦੂਜਾ ਸੂਆ। ਤੇ ਥਣਲੇ ਵੀ ਦੀ ਮਿੱਤਰੋ ਆਪਾਂ ਫੇਰ ਕਹਿੰਦੇ ਵੀ ਸਾਫ ਆ, ਸਿੰਗ ਗੋਲ ਹੈ, ਮਗਰ ਕੱਟਾ।
ਕੱਟੀ ਕੱਟੀ ਕੱਟੀ।
ਮੁੱਲ ਕੀ ਕਰਦਾ? ਕੱਟਾ ਕੱਟੀ ਕੱਟੀ। ਮੁੱਲ ਮੁੱਲ ਕੀ ਕਰਤਾ ਜੀ?
ਮੁੱਲ ਬਾਈ ਭਾਵੇਂ ਚਾਲੀ ਕਰਾ ਲਓ, ਪੰਤਾਲੀ ਕਰਾ ਲਓ, ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ ਬਾਈ।
ਹਾਂਜੀ, ਇੱਕ ਪੈਂਤੀ ਦੀ ਦੇਣੀ ਆ। ਮੁੱਲ ਜਿੰਨਾ ਮਰਜ਼ੀ ਕਰਾ ਲਓ।
ਹਾਂ, ਠੰਡੀ ਸੀਲ ਇੰਨੀ, ਮੁੱਲ ਕਿੰਨਾ ਮਰਜ਼ੀ ਕਰਾ ਲੈ, ਬਸ ਛੋੜ ਕੱਪਾ ਹੀ ਹੋਵੇ ਚੋਂ ਇੱਕ ਪੈਂਤੀ ਚੋਂ।
ਠੀਕ ਹੈ, ਓਕੇ ਓਕੇ ਓਕੇ, ਠੀਕ ਹੈ। ਧਾਰਾ ਮਾਰ ਕੇ ਦਿਖਾ ਦਿਓ ਹਨਾ।
ਹਾਂ,
ਠੀਕ ਹੈ,
ਕੋਈ ਭੂਰ ਸਾਲਾਂ ਕੋਈ ਗੰਢ ਕੱਪਾ ਨਹੀਂ ਬਾਈ, ਓਕੇ ਚਵਾਈ ਹੈ ਜਮਾ।
ਓਕੇ ਓਕੇ। ਚਲੋ ਤਸੱਲੀ ਵੈਸੇ ਖੁਦ ਤੁਸੀਂ ਕਰਨੀ ਹੈ। ਤੇ ਸੁਬਾਹ ਸੂਈ ਹੈ ਤੇ ਮਗਰ ਮਿੱਤਰੋ ਕੱਟੀ ਹੈ, ਥਣਲੇ ਵੀ ਦੀ ਸਾਫ ਹੈ। ਤੇ ਦੂਜੇ ਨੰਬਰ ਤੇ ਟੁੱਟੇ ਸਿੰਗ ਵਾਲੀ ਵੀ, ਇਹਦੀ ਡਿਟੇਲ ਦਿਓ ਜੀ। ਸੂਆ ਕਿਹੜਾ ਜੀ?
ਇਹ ਦੂਜਾ ਸੂਆ ਬਾਈ, ਦੂਜਾ ਸੂਆ ਇਹ।
ਹੈ ਦੂਜਾ ਸੂਆ ਸੂਈ ਵੀ ਆ।
ਹਾਂ, ਸੱਤਵਾਂ ਦਿਨ ਨੂੰ ਸੂਈ ਨੂੰ ਆ ਬਾਈ ਅੱਜ।
ਓਕੇ, ਕਿੰਨਾ?
ਦਸ ਕਿਲੋ ਦੁੱਧ ਤਿਆਰ ਹੈ ਥੱਲੇ,
ਦਸ ਕਿਲੋ ਦੁੱਧ ਤਿਆਰ ਆ, ਦੂਜਾ ਸੂਆ, ਮਗਰ ਬੱਚਾ ਮਗਰ ਕੱਟਾ।
ਮਗਰ ਕੱਟਾ ਬਾਈ ਇਹਦੇ।
ਠੀਕ ਹੈ, ਦਸ ਕਿਲੋ ਤਿਆਰ ਹੈ। ਤੇ ਰੇਟ ਕੀ ਕਰਤਾ ਜੀ ਇਹਨੂੰ ਵੀ? ਰੇਟ ਦੱਸ ਦਿਓ ਤੇ ਨਾਲ ਦੀ ਨਾਲ।
ਇਹ ਇੱਕ ਦਸ ਦੀ ਦੇ ਦਾਂਗੇ ਬਾਈ।
ਇੱਕ ਦਸ ਦੀ। ਦੂਜੇ ਸੂਏ ਮਿੱਤਰੋ ਸੂਈ ਵੀ ਆ, ਮਗਰ ਮਿੱਤਰੋ ਕੱਟਾ, ਦਸ ਕਿਲੋ ਦੁੱਧ ਤਿਆਰ ਆ, ਸੱਤ ਦਿਨਾਂ ਦੀ ਬਾਈ ਕਹਿੰਦਾ ਵੀ ਸੂਈ ਵੀ ਆ। ਥਣ ਲੇਵੇ ਦੀ ਸਾਫ਼ ਹੈ, ਟਾਈਟ ਹਵਾਨੇ ਦੀ ਹੈ ਤੇ ਚੰਗਾ ਮੋਟਾ ਮਿੱਤਰੋ ਥਣ ਆ। ਮੋੜ ਲਓ ਜੀ ਬਸ।
ਚਵਾਈ ਚਵਾਈ ਜਮਾ ਪੋਲੀ ਆ ਬਾਈ, ਝੂਠ
ਓਕੇ, ਠੀਕ ਹੈ। ਫਿਰ ਆਪਾਂ ਕਹਿੰਦੇ ਵੀ ਤਸੱਲੀ ਤੁਸੀਂ ਖੁਦ ਕਰਨੀ ਆ, ਪਰ ਪੂਰੀ ਡਿਟੇਲ ਲੈ ਕੇ ਆਪਾਂ ਮਿੱਤਰੋ ਵੀਡੀਓ ਬਣਾਉਣੇ ਆ। ਤੇ ਤੀਜੇ ਨੰਬਰ ਤੇ ਸੂਣ ਵਾਲੀ ਹਨਾ, ਕਿਹੜਾ ਸੂਆ ਜੀ ਇਹਦਾ?
ਹਾਂ ਬਾਈ, ਗੱਭਣ। ਇਹ ਤੀਜਾ ਸੂਆ ਦੱਸਿਆ ਬਾਈ ਮਾਲਕਾਂ ਨੇ।
ਤੀਜਾ ਸੂਆ ਸੂਣੀ ਹੈ।
ਹਾਂ, ਲੈਣ ਵਾਲਾ ਅਗਲਾ ਜੱਜਮੈਂਟ ਕਰ ਲਈ ਵੀ ਜਮਾ ਸੀ।
ਕਿੰਨੇ ਕੁ ਦਿਨ ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਬਾਈ ਦਸ ਦਿਨ ਪਏ ਆ ਇਹਦੇ।
ਦਸ ਦਿਨ ਲੈ ਜਾਓ।
ਹਾਂ, ਪੰਜ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਹਾਂ, ਖੋਲ੍ਹੋ ਜੀ ਇਹਨੂੰ ਵੀ। ਤੀਜਾ ਸੂਆ ਮਿੱਤਰੋ ਸੂਣੀ ਹੈ, ਦਸ ਦਿਨ ਬਾਕੀ ਹੈ। ਤੇ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਦਾ?
ਬਾਈ ਮਾਲਕਾਂ ਨੇ ਤਾਂ ਪੰਦਰਾਂ ਸੋਲਾਂ ਕਿਲੋ ਕਿਹਾ ਗਾ।
ਓਕੇ, ਪਰ ਆਪਦੀ ਸਮਝ ਨਾਲ ਲੈਣੀ ਆ।
ਹਾਂ, ਅਗਲਾ ਵੀ ਸਮਝ ਨਾਲ ਲਵੇ, ਕਿਉਂ ਗੱਬਣ ਮੈਂ ਅਗਲਾ ਕਹੇ ਵੀ ਮੁੜ ਕੇ ਆ ਕੇ ਵੀ ਭਾਈ ਤੂੰ ਇੰਨਾ ਕਹਿੰਦਾ ਸੀ, ਇੰਨਾ ਕਹਿੰਦਾ।
ਹਾਂ ਹਾਂ ਹਾਂ। ਰੇਟ ਕੀ ਕਰਤਾ ਜੀ?
ਰੇਟ ਇਹ ਬਾਈ ਇੱਕ ਲੱਖ ਪੰਤਾਲੀ ਹਜ਼ਾਰ ਦੀ ਦੇਵਾਂਗੇ।
ਇੱਕ ਪੰਤਾਲੀ। ਓਕੇ ਓਕੇ ਜੀ, ਓਕੇ। ਸੋ ਪੰਜ ਚਾਰ ਦਿਨ ਫਿਰ ਲੈ ਜੂ, ਪੰਜ ਸੱਤ ਦਿਨ ਦਾ।
ਲੈ ਜੂ ਲੈ ਜੂ।
ਖੜ ਜਾ ਖੜ ਜਾ ਖੜ ਜਾ ਖੜ ਜਾ, ਡਰਨਾ ਬੰਦ।
ਪੰਜ ਤਰੀਕ ਨੂੰ ਦਿਨ ਪੂਰੇ ਆ ਬਾਈ ਇਹਦੇ।
ਠੀਕ ਹੈ। ਤੇ ਚੌਥੇ ਨੰਬਰ ਤੇ ਮਿੱਤਰੋ ਇੱਕ ਤਾਜੀ ਸੂਈ ਤੁਹਾਨੂੰ ਜਰਸੀ ਤੇ ਸੋਹਣੇ ਕੱਦ ਕਾਠ ਵਾਲੀ ਸੁਣਾਉਣੇ ਦਿਖਾਉਣੇ ਆ ਤੇ ਖੁੱਲੀ ਝੋਲੀ ਵਾਲੀ ਆ। ਕਿੰਨੇ ਕੁ ਦਿਨ ਸੂਈ ਨੂੰ ਹੋ ਗਏ ਨੇ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਫੇਸ ਕੁਆਲਿਟੀ ਮਿੱਤਰੋ ਸੋਹਣੀ ਆ, ਸਰੀਰ ਪੱਖੋਂ ਭਾਵੇਂ ਫਿੱਕੀ ਆ। ਸੂਆ ਕਿਹੜਾ ਜੀ?
ਇਹ ਸੂਆ ਤੀਜਾ ਬਾਈ,
ਤੀਜਾ ਸੂਆ। ਕਦੋਂ ਕਦੀ ਸੂਈ ਵੀ ਆ?
ਇਹਨੂੰ ਹੋ ਗਏ ਬਾਈ ਵੀਹ ਪੱਚੀ ਦਿਨ ਸੂਈ ਨੂੰ।
ਤੇ ਬੱਚਾ ਮਗਰ? ਬੱਚਾ ਮਗਰ ਬੱਚਾ, ਵੀਹ ਪੱਚੀ ਦਿਨ ਹੋ ਗਏ।
ਬੱਸਾ ਬਾਈ। ਹਾਂ ਹਾਂ ਦੁੱਧ ਹੁਣ ਬਾਈ ਬਾਰਾਂ ਕਿਲੋ ਤਿਆਰ ਹੈ।
ਕਿੰਨਾ ਕੁ ਦੁੱਧ ਹੋਊ? ਤੋਰੋ ਜੀ ਉਹਨੂੰ ਫਿਰ। ਖੁੱਲੀ ਝੋਲੀ ਵਾਲੀ ਮਿੱਤਰੋ, ਬਾਰਾਂ ਲੀਟਰ ਬਾਈ ਕਹਿੰਦਾ ਦੁੱਧ ਹੈ, ਮਗਰ ਮਿੱਤਰੋ ਬੱਚਾ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤੇ ਜ਼ਰੂਰ ਬਾਈ ਦੇ ਨਾਲ ਕਰਿਓ ਸੰਪਰਕ। ਓਕੇ, ਮੋੜ ਲਓ ਜੀ। ਆਹ ਮਗਰ ਬੱਚਾ। ਰੇਟ ਕੀ ਕਰਤਾ ਜੀ?
ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ। ਓਕੇ। ਸੋ ਲਗਾਤਾਰ ਫਿਰ ਆਪਣੇ ਕਹਿੰਦੇ ਵੀ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਸੀਂ ਪਸ਼ੂ ਲੈਣਾ ਤਾਂ ਸਾਡੇ ਚੈਨਲ ਦੇ ਨਾਲ ਮਿੱਤਰੋ ਜੁੜੇ ਰਹੋ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ। ਨੰਬਰ ਦੱਸ ਦਿਓ ਜੀ ਆਪਣਾ।
ਛਿਹੱਤਰ ਨੌ ਸੌ ਅਠਾਹਠ ਬਾਈ, ਡਬਲ ਜ਼ੀਰੋ ਇੱਕ ਸੌ ਬਾਰਾਂ, ਡਬਲ ਜ਼ੀਰੋ ਇੱਕ ਸੌ ਬਾਰਾਂ।
ਛਿਹੱਤਰ ਛਿਹੱਤਰ ਨੌ ਸੌ ਅਠਾਹਠ ਡਬਲ ਜ਼ੀਰੋ ਇੱਕ ਸੌ ਬਾਰਾਂ, ਛਿਹੱਤਰ ਨੌ ਸੌ ਅਠਾਹਠ ਡਬਲ ਜ਼ੀਰੋ ਇੱਕ ਸੌ ਬਾਰਾਂ ਬਾਈ ਦਾ ਫੋਨ ਨੰਬਰ ਹੈ।
ਹਾਂ।
ਸੋ ਜਿਹੜੇ ਵੀ ਭਰਾ ਨੂੰ ਇਹਨਾਂ ਚਾਰੇ ਨਗਾਂ ਦੇ ਵਿੱਚੋਂ ਕੋਈ ਨਗ ਪਸੰਦ ਆਉਂਦਾ ਤਾਂ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ, ਮਿਹਰਬਾਨੀ।